ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਾਈ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਆਉਂਦਾ, ਨੇੜੇ ਨਸੀਬ ਪੈਲਸ ਰਹਿ ਜਾਂਦਾ। ਜੇ ਭਗਤੇ ਵਾਲੀ ਸਾਈਡ ਤੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਦੋ ਕਿਲੋਮੀਟਰ ਤੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ ਚੰਗੇ ਦੁੱਧ ਵਾਲੇ, ਇੱਕ ਬਹੁਤ ਚੰਗੀ ਵਹਿੜ ਚੰਗੇ ਦੁੱਧ ਵਾਲੀ, ਇੱਕ ਮੋਹਰਾ ਨਸਲ ਦੀ ਝੋਟੀ, ਸੋਹਣੀ ਝੋਟੀ ਹੈ, ਕੱਦ ਕਾਠ ਵਾਲੀ, ਵਜਨ ਵਾਲੀ, ਕੁੰਡਾ ਸਿੰਗ ਹੈ। ਇਹ ਦੋ ਪਸ਼ੂ ਸੇਲ ਹੈ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਇੱਕ ਕਿੰਨਵਾਂ ਸੂਆ?
ਇਹ ਤੀਜਾ ਸੂਆ, ਪਿੰਡੋਂ ਹੀ ਲਈ ਆ ਬੈੜ ਆਪਾਂ।
ਠੀਕ ਹੈ।
ਤੇ ਦੁੱਧ ਉਹ ਆਂਦੇ ਸਾਡਾ ਅਠਾਈ ਕਿਲੋ ਦੁੱਧ ਚੋਇਆ ਵਾ।
ਅਠਾਈ ਕਿਲੋ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ?
ਦਿਨ ਹੀ ਬਸ ਤਿਆਰ ਹੀ ਹੈ, ਇੱਕ ਦੋ ਦਿਨ ਕੱਢ ਵੀ ਸਕਦੀ ਹੈ।
ਤੇ ਸੂ ਵੀ ਸਕਦੀ ਹੈ।
ਹਾਂਜੀ, ਸੂ ਵੀ ਸਕਦੀ ਹੈ। ਇਹ ਵੀ ਆਪਾਂ ਪਿੰਡੋਂ ਲਈ ਕਰਕੇ ਦੁੱਧ ਦੀ ਗਾਰੰਟੀ ਦਿੰਦੇ ਹਾਂ। ਊਂ ਆਪਾਂ ਐਵੇਂ ਕਹਿ ਦਈਏ ਆਪਦੀ ਸਮਝ ਨਾਲ ਅਗਲਾ ਲੈ ਲੇ ਵੀ ਕਿੰਨਾ ਦੁੱਧ ਦੇ ਦੂ।
ਹੂੰ ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ, ਬਹੁਤ ਵਧੀਆ ਗੱਲ ਕੀਤੀ ਬਾਈ ਨੇ। ਬਾਈ ਇੱਕ ਦੋ ਪਸ਼ੂ ਲਿਆ ਕੇ ਸੇਲ ਕਰਦਾ, ਨੌਜਵਾਨ ਵੀਰ ਹੈ। ਵੀਰ ਕਹਿੰਦਾ ਅੱਗੇ ਆਪਾਂ ਕਹਿ ਦਈਦਾ ਕਿ ਆਪਾਂ ਆਪਦੀ ਸਮਝ ਨਾਲ ਪਸ਼ੂ ਲਿਆ, ਜਿਹਦੇ ਪਸੰਦ ਆਊਗਾ ਜਾਨਵਰ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇ ਦੂਗਾ। ਪਰ ਇਹਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਕਿਉਂਕਿ ਬਾਈ ਕਹਿੰਦਾ ਆਪਦੇ ਪਿੰਡੋਂ ਹੀ ਲਈ ਹੈ, ਲਿਹਾਜ਼ ਵਾਲੇ ਬੰਦਿਆਂ ਤੋਂ ਲਈ ਹੈ। ਅਠਾਈ ਲੀਟਰ ਦੁੱਧ ਦੂਜੇ ਸੂਏ ਉਹਨਾਂ ਨੇ ਇਹਦੇ ਥੱਲੋਂ ਚੋਇਆ ਤੇ ਤੀਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ।
ਬਾਕੀ ਠੰਡੀ ਸੀਲ ਬਹੁਤ ਆ,
ਸੀਲ ਸਾਊ ਬਹੁਤ ਹੈ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ।
ਬਾਕੀ ਨਾੜਾ ਨੂੜਾ ਬਹੁਤ ਆ ਲੇਵੇ ਤੇ।
ਹੂੰ ਹਵਾਨੇ ਤੇ ਵੇਂਜ ਵੀ ਚੰਗੀਆਂ, ਥਣ ਵੀ ਪੂਰਾ ਚੰਗਾ, ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ, ਗੁਲਾਬੀ ਥਣ ਆ। ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਬਹੁਤ ਸੋਹਣਾ, ਪੰਡ ਜਿੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਲੰਮਾ ਹਵਾਨਾ, ਬੈਕ ਨੂੰ ਵੀ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਮੂਹਰਲੇ ਥਣ ਤੋਂ ਵੀ ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਵੀ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਸੂਣ ਨੂੰ ਜਮਾਂ ਤਿਆਰੀਆਂ 'ਚ, ਦਿਨ ਇਹਦੇ ਪੂਰੇ ਹੋ ਗਏ ਆ, ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਸ਼ਾਮ ਨੂੰ ਸੂਪੇ।
ਬਾਕੀ ਸੀਲ ਸਾਊ ਬਹੁਤ ਆਈ।
ਬਾਹਲੇ ਦਿਨ ਲੈਂਦੀ ਨਹੀਂ, ਸੀਲ ਸਾਊ ਵੀਰ ਕਹਿੰਦਾ ਫੁੱਲ ਆ। ਬਾਕੀ ਤੁਸੀਂ ਆ ਕੇ ਆਪਦੀਆਂ ਅੱਖਾਂ ਨਾਲ ਵੇਖ ਹੀ ਲੈਣੀ ਹੈ, ਬੇਫਿਕਰ ਹੋ ਕੇ ਆ ਜਾਓ।
ਬਾਕੀ ਲੇਵਾ ਗਾਂ ਧੁੰਨੀ ਨਾਲ ਲਾਈ ਫਿਰਦੀ ਲੇਵਾ।
ਹੂੰ ਹਵਾਨਾ ਬਹੁਤ ਸੋਹਣਾ ਵੱਡਾ, ਥਣ ਪੂਰਾ ਚੰਗਾ, ਹੱਥੀ ਚਵਾਈ ਵਾਲੇ ਜਾਨ ਵਾਲੇ ਥਣ ਹੈ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਭਾਵੇਂ ਹੱਥੀ ਚਵਾਈ ਕਰ ਲਿਓ। ਬਾਕੀ ਜਾਤ ਵਾਲੀ ਵੱਛੀ ਆ, ਇਹ ਤਾਂ ਕਰਮ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਦੁੱਧ ਦੀਆਂ ਤਾਂ ਕਰਮ ਵਾਲੀਆਂ ਛੱਲਾਂ ਵਗਾਉਂਦੀਆਂ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਗਰਮੀ 'ਚ ਤਾਂ ਪਸ਼ੂ ਓਨਾ ਦੁੱਧ ਨਹੀਂ ਪਿਆਉਂਦਾ ਕਿਉਂਕਿ ਗਰਮੀ 'ਚ ਪਸ਼ੂ ਔਖਾ ਰਹਿੰਦਾ, ਪਰ ਹੁਣ ਤਾਂ ਦਿਨ ਵਧੀਆ ਆ ਗਏ ਆ। ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਫੁੱਲ ਚੰਗੀ ਵੱਛੀ, ਵਜਨ ਬਹੁਤ ਹੈ, ਹਵਾਨਾ ਵੀ ਸੋਹਣਾ ਵੱਡਾ ਤੇ ਚਮਕ ਚੁਮਕ ਵੀ ਪਿੰਡ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਚੰਗੇ ਦੁੱਧ ਵਾਲੀ ਤੀਜਾ ਸੂਆ ਵੈੜ। ਮੁੱਲ ਲਾਪਰੀ ਜਾਇਜ਼ ਕਮਲ
ਮੁੱਲ ਦਾ ਹੀ ਕਰਨ ਨੂੰ ਬਹੁਤ ਕਰੀ ਜਾਂਦੇ, ਆਪਾਂ ਸੱਤਰ ਹਜ਼ਾਰ ਦੀ ਵੈੜ ਦੇਣੀ।
ਸੱਤਰ ਹਜ਼ਾਰ ਦੀ।
ਹਾਂਜੀ।
ਦੋਸਤੋ ਬਿਲਕੁਲ ਜਾਇਜ਼ ਮੁੱਲ, ਮੁੱਲ ਕਰੂੰ ਤਾਂ ਬਾਈ ਕਹਿੰਦਾ ਲੋਕੀ ਬਹੁਤ ਕਰੀ ਜਾਂਦੇ ਆ, ਪਰ ਬਿਲਕੁਲ ਜਾਇਜ਼ ਮੁੱਲ ਸੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦੇਣੀ ਆ। ਬਾਕੀ ਤੂੰ
ਆਹੋ ਆਈ ਇਹ ਚ ਬਾਲਾ ਨਹੀਂ ਗਿਆ, ਕਿਉਂ ਪਿੰਡੋਂ ਹੀ ਲਈ ਆ, ਉਹਨਾਂ ਨੇ ਵੀ ਵੀਡੀਓ ਦੇਖਣ ਹੀ ਆ।
ਹਾਂ ਸਹੀ ਹੈ ਦੋਸਤੋ, ਬਾਈ ਕਹਿੰਦਾ ਇਹਦੇ 'ਚ ਬਾਹਲਾ ਓਹਲਾ ਨਹੀਂਗਾ, ਕਿਉਂਕਿ ਬਾਈ ਕਹਿੰਦਾ ਆਪਦੇ ਪਿੰਡੋਂ ਹੀ ਵੈੜ ਲਈ ਆ, ਉਹਨਾਂ ਨੇ ਵੀ ਵੀਡੀਓ ਵੇਖਣੀ ਆ ਜਿਨ੍ਹਾਂ ਤੋਂ ਲਈ ਆ।
ਤੇ ਤਾਂ
ਬਗਾਨੇ ਪਿੰਡੋਂ ਪਸ਼ੂ ਜਿਹੜਾ ਲਿਆ ਹੁੰਦਾ ਉਹ 'ਚ ਤਾਂ ਚਲੋ ਫਰਕ ਪੈ ਜਾਂਦਾ, ਅਗਲਾ ਵੱਧ ਮੁੱਲ ਮੰਗ ਲੈਂਦਾ, ਪਰ ਇਹ ਤਾਂ ਬਾਈ ਕਹਿੰਦਾ ਜੋ ਕੁਛ ਆ ਸਾਹਮਣੇ ਹੀ ਆ। ਦੋ ਨੰਬਰ ਤੇ ਆ ਜਾ ਬਾਈ।
ਇਹ ਤੀਜਾ ਸੂਆ ਏ ਤੇ ਦੁੱਧ ਆਪਾਂ ਨੂੰ ਚੌਦਾਂ ਪੰਦਰਾਂ ਕਿਲੋ ਦੱਸਿਆ, ਗਾਂ ਅਗਲੇ ਦੀ ਸਮਝ ਆ।
ਸਹੀ ਹੈ,
ਤੇ ਦਿਨ ਲੈ ਜੂ ਪੰਜ ਛੇ ਦਿਨ।
ਕੱਢੀਏ ਬਾਹਰ ਨੂੰ। ਦੋਸਤੋ ਇੱਕ ਨੰਬਰ ਨੇ ਅਠਾਈ ਲੀਟਰ ਦੁੱਧ ਦਿੱਤਾ, ਇਹਦੀ ਬਾਈ ਕਹਿੰਦਾ ਗਾਰੰਟੀ ਆ, ਆਪਦੇ ਪਿੰਡੋਂ ਲਈ ਆ। ਦੋ ਨੰਬਰ ਆ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੇ ਥੱਲੋਂ ਚੋਇਆ। ਇਹ ਬਾਈ ਕਹਿੰਦਾ ਆਪਾਂ ਪਿੰਡੋਂ ਨਹੀਂ ਲਈ, ਇਹ ਅਗਲਾ ਆਪਦੀ ਸਮਝ ਨਾਲ ਲੈ ਲੇ ਤੇ ਕਿੰਨਾ ਦੁੱਧ ਦੇਊਗੀ। ਪਰ ਝੋਟੀ ਸੋਹਣੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਹਵਾਨਾ ਵੀ ਸੋਹਣਾ ਤਿਆਰ ਕੀਤਾ। ਬਾਕੀ ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਦੇਣਾ ਪੰਜ ਚਾਰ ਕਰਮ ਵਾਲੀ ਨੇ ਲੈ ਜਾਣੇ ਆ। ਪੰਜਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ। ਮੂੰਹ ਮੱਥੇ ਦੀ ਸੁਨੱਖੀ ਆ, ਕੁੰਡਾ ਸਿੰਗ ਆ, ਪਤਲੇ ਪਿੰਡੇ ਦੀ ਆ।
ਬਾਕੀ ਆਉਣਾ ਜਿਹੜੀ ਐਡੀ ਮੈਂ ਤੈਨੂੰ ਦੁੱਧ ਨਾ ਦਊ ਫਿਰ ਦੇਣਾ ਵੀ ਕਿਹਨੇ।
ਹਾਂ ਇਹ ਵੀ ਗੱਲ ਸਹੀ ਆ ਦੋਸਤੋ, ਮੱਝ ਵੱਡੀ ਆ, ਜੇ ਏਡੀ ਮੱਝ ਚੌਦਾਂ ਪੰਦਰਾਂ ਕਿੱਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ, ਬਾਈ ਦੇ ਬਰਾਬਰ ਜਾਂਦੀ ਆ। ਥਣ ਇਹਦੇ ਵੀ ਚਾਰ ਹੀ ਆ, ਨਾ ਤਾਂ ਕੋਈ ਵਹਿੜ ਦੇ ਫੋਟ ਛਾਂਗ ਆ, ਨਾ ਹੀ ਇਹ ਮੱਝ ਦੇ ਕੋਈ ਫੋਟ ਛਾਂਗ ਆ। ਫੁੱਲ ਵਜਨ ਵਾਲੀ ਤੀਜਾ ਸੂਆ ਮੱਝ, ਇੱਕ ਨੰਬਰ ਵੀ ਤੀਜੇ ਸੂਏ ਸੂੰਦੀ ਆ, ਦੋ ਨੰਬਰ ਵੀ ਤੀਜੇ ਸੂਏ ਸੂੰਦੀ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਦਿਨ ਚਾਰ ਕੁ ਲੈ ਜੂਗੀ, ਤਿੰਨਾਂ ਚਾਰਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਵੇਖ ਲਓ, ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ।
ਬਾਕੀ ਆ ਦੇਖੋ ਇਹ ਢਿੱਲ ਢੁੱਲ ਬਹੁਤ ਵਧੀਆ।
ਹਾਂ ਵਲ ਢਿੱਲਾਂ ਪਈਆਂ ਬਹੁਤ ਆ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ, ਤਾਂ ਤਿੱਕਰ ਲੇਵਾ ਲਾ ਕੇ ਸੂਣਾ।
ਆਪਾਂ ਊਂ ਤਾਂ ਮੈਂ ਲੈਂਦੇ ਨਹੀਂ, ਇਹ ਵੀ ਅਗਲੇ ਦੀ ਤਸੱਲੀ ਕਰਕੇ ਮੈਂ ਆਪਾਂ ਲੈ ਲਈ, ਆਂਦੇ ਇੰਨਾ ਦੁੱਧ ਦੇਊਗੀ।
ਠੀਕ ਹੈ, ਮੁੱਲ ਜਾਇਜ਼ ਆ ਬਾਈ।
ਹਾਂ, ਮੁੱਲ ਜੇ ਇਹਨੂੰ ਤਾਂ ਲੱਖ ਇੱਕ ਲੱਖ ਪੰਜ ਦਸ ਮੰਗੀ ਜਾਂਦੇ, ਆਪਾਂ ਬਾਨਵੇਂ ਹਜ਼ਾਰ ਦੀ ਝੋਟੀ ਦੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਲੋਕੀ ਲੱਖ ਇੱਕ ਲੱਖ ਪੰਜ ਹਜ਼ਾਰ ਮੰਗੀ ਜਾਂਦੇ, ਆਪਾਂ ਬਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ ਹੈ। ਪਤਲੇ ਪਿੰਡੇ ਦੀ ਆ। ਆ ਤੁਹਾਨੂੰ ਪਿੰਡੇ ਤੇ ਵੀ ਬਰੀਕ ਬਰੀਕ ਨਾੜਾਂ ਉਦਾਂ ਹੀ ਦਿਸਦੀਆਂ ਹੋਣਗੀਆਂ। ਸਹੀ ਮੈਨੇ ਜਿਹੜਾ ਪਸ਼ੂ ਮੱਝ ਜਾਂ ਝੋਟੀ ਪਤਲੇ ਪਿੰਡੇ ਦੀ ਆ, ਦੁੱਧ ਵੱਧ ਉਹੀ ਦਿੰਦੀ ਹੈ, ਜਿਹੜੀ ਮੋਟੇ ਚੰਮ ਵਾਲੀ ਉਹ ਵੀ ਨਹੀਂ ਦੁੱਧ ਦਿੰਦੀ। ਪਰ ਰਾਜੀ ਬਹੁਤ ਆ, ਪਰ ਹੈ ਪਤਲੇ ਪਿੰਡੇ ਦੀ ਆ। ਬਾਈ ਕਹਿੰਦਾ ਅਗਲੇ ਨੇ ਫੁੱਲ ਸਲਾਹ ਤਾਂ ਦਿੱਤੀ ਆ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ।
ਬਣੂ ਬਹੁਤ ਮੈਂ,
ਹਾਂ, ਲੇਵਾ ਲਾਊ ਬਹੁਤ ਆ, ਕਿਉਂਕਿ ਵਲ ਢਿੱਲਾਂ ਹਜੇ ਪਈਆਂ ਬਹੁਤ ਆ। ਬਾਕੀ ਆ ਸੂਲ ਤੋਂ ਵੇਖ ਲਓ, ਇਹਦਾ ਵੀ ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਬਾਕੀ ਨਾੜਾਂ ਨੂੜਾਂ ਬਹੁਤ ਆ ਲੇਵੇ ਤੇ।
ਹੂੰ ਥਣਾਂ ਦੀ ਸਾਫ ਸੁਥਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਕੁੰਡਾ ਸਿੰਗ, ਤੀਜਾ ਸੂਆ, ਕੱਦ ਕਾਠ ਵਾਲੀ, ਵਜਨ ਵਾਲੀ ਝੋਟੀ। ਤੇ ਖਾਸ ਗੱਲ ਆ ਕਿ ਮੁੱਲ ਜਾਇਜ਼ ਹੀ ਆ, ਬਾਨਵੇਂ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਤਾਣ ਕਰ ਦੂੰ। ਲੋਕਾਂ ਵਾਂਗੂ ਇੱਕ ਲੱਖ ਕਰਾ ਲਓ, ਭਾਵੇਂ ਲੱਖ ਪੰਜ ਕਰਾ ਲਓ, ਇੱਕ ਲੱਖ ਪੰਜ ਹਜ਼ਾਰ ਕਰਾ ਲਓ, ਪਰ ਬਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ ਆ। ਇੱਕ ਨੰਬਰ ਦਾ ਵੀ ਜਾਇਜ਼ ਹੀ ਮੁੱਲ ਆ, ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਕਰ ਦੂੰ। ਅਠਾਈ ਲੀਟਰ ਦੁੱਧ ਦੀ ਗਾਰੰਟੀ ਆਪਦੇ ਪਿੰਡੋਂ ਲਈ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਜੋੜਾ ਪਸ਼ੂਆਂ ਦਾ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਵਹਿੜ ਲੈਣ ਦਾ ਚਾਹਵਾਨ ਆ, ਤੇ ਬਿਲਕੁਲ ਜਾਇਜ਼ ਮੁੱਲ ਆ, ਸੱਤਰ ਹਜ਼ਾਰ ਚੋਂ ਵੀ ਥੋੜਾ ਘਣਾ ਮਾਣ ਤਾਣ ਕਰ ਦੂ, ਝੋਟੀ ਚੋਂ ਬਾਨਵੇਂ ਹਜ਼ਾਰ ਚੋਂ ਮਾਣ ਤਾਣ ਕਰ ਦੂ। ਦੋਵੇਂ ਜਾਨਵਰ ਕੱਦ ਕਾਠ ਵਾਲੇ ਆ, ਚੰਗੇ ਦੁੱਧ ਵਾਲੇ ਆ ਤੇ ਵਜਨ ਵਾਲੇ ਆ। ਬਾਕੀ ਫੋਨ ਨੰਬਰ ਸਕਰੀਨ ਤੇ, ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹੀ ਮੱਝ ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਸਵਾ ਲੱਖ ਮੰਗ ਲੈਣਾ ਸੀ, ਦਿੰਦਾ ਭਾਵੇਂ ਜਿੰਨੇ ਦੀ ਮਰਜ਼ੀ, ਪਰ ਮੁੱਲ ਸਵਾ ਲੱਖ ਕਰ ਲੈਣਾ ਸੀ, ਪਰ ਬਿਲਕੁਲ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।